ਸਤਿ ਸ਼੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਯੂਟਿਊਬ ਫੈਮਿਲੀ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਪਹੁੰਚਾਇਆ, ਪਰਵਰਿਸ਼ ਕੀਤੀ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਆਪਾਂ ਗੱਲ ਕਰਨੀ ਹੈ ਜੀ ਅੱਜ, ਜਿਵੇਂ ਮੰਨ ਲਓ ਆਪਾਂ ਕੰਧ ਤੇ ਦੋ ਏਕੇ ਵਾਹ ਲਏ ਆ ਨਾ, ਨਾਲ ਉਹਦੇ ਪਰਲੇ ਪਾਸੇ ਲੈ ਤਾਂ ਦੋ ਦੂਏ, ਇੱਕ ਤੋਂ ਇੱਕ 11 ਹੁੰਦੇ ਆ, 11 ਦੂਣਾ ਗਾਂਹ 22 ਹੋ ਗਏ ਹਨਾ, ਤੇ ਬਾਈਆਂ ਨੂੰ ਗਾਂਹ ਫੇਰ ਲਾ ਲਓ, 44 ਹੋ ਗਏ। ਹੁਣ ਏਕੇ ਦੀ ਗਿਣਤੀ ਕਾਹਤੋਂ ਨਹੀਂ ਵੱਧਦੀ, ਦੂਏ ਦੀ ਗਿਣਤੀ ਵੱਧਦੀ ਹੈ ਨਾ। ਹੁਣ ਆਪਾਂ ਘਾਟੇ ਲਈ ਨਹੀਂ ਜਾਣਾ, ਆਪਾਂ ਵਾਧੇ ਲਈ ਜਾਣਾ। ਹਾਂਜੀ, ਸੋ ਇਸ ਕਰਕੇ ਵੀ ਆਪਣੀ ਵੀਡੀਓ ਘੱਟ ਚੱਲ ਰਹੀ ਹੈ, ਪਤਾ ਨਹੀਂ ਕੀ ਕਾਰਨ ਹੈ ਇਹਦਾ। ਤੇ ਕਮੈਂਟ ਵੀ ਸੋਹਣੇ ਆਉਂਦੇ ਆ, ਜੇ ਆਪਾਂ ਸ਼ਾਰਟ ਪਾਈਏ, ਸ਼ਾਰਟਾਂ ਦੇ ਵਿਊ ਬਹੁਤ ਵਧੀਆ ਆਉਂਦੇ ਆ, ਪਰ ਜਦੋਂ ਇਹ ਵੀਡੀਓ ਪਾਈਏ ਤੇ ਉਦੋਂ ਇਹਦੇ ਘਟਦੇ ਆ। ਕਈ ਵਾਰੀ ਕੋਈ 700 ਵਾਲੇ ਵੀ ਚੱਲ ਗਈ, ਕੋਈ 600 ਤੱਕ ਵੀ ਚੱਲ ਗਈ। ਇਹ ਯਾਨੀ ਕਿ ਮੰਨ ਲਓ ਵੀ ਕਿਤੇ 237, ਕਿਤੇ 240, ਕਿਤੇ 340, ਠੀਕ ਹੈ ਜੀ। ਤੇ ਅਸੀਂ ਹੁਣ ਸਾਡਾ ਵੀ ਬਹੁਤ ਜੀ ਕਰਦਾ ਵੀ ਕੈਮਰਾ ਬਾਹਰ ਲਿਜਾਈਏ ਨਾ, ਤੇ ਸਾਨੂੰ ਇਸ ਵੇਲੇ ਹੁਣ ਤੂੜੀ ਵਾਲੀਆਂ ਟਰਾਲੀਆਂ ਲੰਘਦੀਆਂ, ਟਰੈਕਟਰ ਲੰਘਦੇ ਨਾ, ਹਰੇਕ ਬੰਦੇ ਨੂੰ ਆਪਦੇ ਨੂੰ ਤੇਜ਼ੀ ਹੁੰਦੀ ਹੈ ਭਰਾ ਨੂੰ ਵੀ ਇਸ ਤਰ੍ਹਾਂ ਕਰਕੇ ਮੈਂ ਜਲਦੀ ਮੁੜਾਂ, ਮੇਰਾ ਆਹ ਵੀ ਨਿਬੜ ਜੇ, ਆਹ ਵੀ ਨਿਬੜ ਜੇ ਨਾ। ਤੇ ਸੋ ਇਸ ਕਰਕੇ ਵੀ ਡਰ ਵੀ ਲੱਗਦਾ ਮਸ਼ੀਨਰੀ ਤੋਂ, ਕਈ ਵਾਰੀ ਰੱਬ ਨਾ ਕਰੇ ਵੀ ਵਿੱਚ ਵੁੱਚ ਵੱਜੇ ਜਾਂ ਕੋਈ ਉਹ ਜਿਹਾ ਮਾਹੌਲ ਬਣ ਜੇ, ਬਾਹਲੇ ਦੂਰ ਨਿਕਲ ਜੇ ਕੈਮਰਾ ਲੈ ਕੇ, ਸਾਡਾ ਮੋਬਾਈਲ ਹੀ ਖੋਹ ਲਿਆ ਨਾ। ਸੋ ਇਸ ਕਰਕੇ ਵੀ ਅਸੀਂ ਬਾਹਲੀ ਵਾਟ ਤਾਂ ਨਹੀਂ ਜਾ ਸਕਦੇ। ਤੇ ਅੱਜ ਫਿਰ ਅਸੀਂ ਆਲੂ ਉਬਾਲ ਕੇ ਤਿਆਰ ਕੀਤੇ ਹੋਏ ਨੇ, ਸੁੱਕਾ ਸਿੱਧਾ ਸਾਰਾ ਸਮਾਨ ਹੈ, ਠੀਕ ਹੈ ਜੀ। ਤੇ ਇਹਦਾ ਮੈਨੂੰ ਆਂਹਦੇ ਵੀ ਅੱਜ ਤਾਜ਼ੀ, ਮੈਂ ਕਿਹਾ ਵੀ ਤਾਜ਼ੀਆਂ ਸਬਜ਼ੀਆਂ ਤਾਂ ਬਥੇਰੀਆਂ ਖਾ ਲਈਆਂ, ਅੱਜ ਤੁਸੀਂ ਬਣਾਓ ਆਲੂ ਉਬਾਲ ਕੇ, ਠੀਕ ਹੈ ਜੀ। ਤੇ ਆਲੂਆਂ ਦੀ ਦਾਲ ਉਬਾਲ ਕੇ ਬਹੁਤ ਸਵਾਦ ਲੱਗਦੀ ਹੈ। ਤੇ ਮੈਂ ਕਿਹਾ 2-3 ਦਿਨ ਦਾ ਇਹ ਸਾਰੋ ਦੋ ਰੰਗਾਂ ਦਾ, ਤੇ ਬਾਅਦ ਦੇ ਵਿੱਚ ਆਪਾਂ ਸਬਜ਼ੀ ਹਰੀ ਹਰੀ ਵੀ ਸਬਜ਼ੀ ਲੈਂਦੇ ਆ। ਇਹ ਨਹੀਂ ਵੀ ਉਹ ਹਰੀ ਸਬਜ਼ੀ ਨਹੀਂ ਖਾਈਦੀ, ਪਰ ਫਿਰ ਵੀ ਇੱਕ ਜਿਹੜਾ ਘਰੇ ਸਮਾਨ ਉਹ ਖਰਾਬ ਹੋਊਗਾ, ਉਹ ਵੀ ਨਾਲ ਚਲਾਈ ਚੱਲੋ। ਤੇ ਹੋਰ ਸਾਰੇ ਭੈਣ ਭਰਾ ਠੀਕ ਨੇ? ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਨਾ ਕੱਲ੍ਹ ਅੱਜ ਇੱਕ ਵੀਰ ਟੱਕਰਿਆ ਸੀ ਮੈਨੂੰ, ਤੇ ਉਹ ਦੱਸਦਾ ਯਾਰ ਨੱਥੂ ਵਾਲੇ ਵੀ ਅੱਗ ਲੱਗੀ ਹੈ, ਵਾਹਵਾ ਕਣਕ ਮੱਚੀ ਹੈ। ਸੋ ਪ੍ਰਮਾਤਮਾ ਬਖਸ਼ੀ ਰੱਖੇ, ਸੱਚੇ ਪਾਤਸ਼ਾਹ ਹਰੇਕ ਤੇ ਮਿਹਰ ਭਰਿਆ ਹੱਥ ਰੱਖੇ। ਤੇ ਹੁਣ ਤਾਂ ਖੇਡ ਹੀ ਬਸ 5-7 ਦਿਨਾਂ ਦੀ ਰਹਿ ਗਈ। ਮਹਾਰਾਜ ਸੁੱਖ ਸੁੱਖ ਨਾਲ 5-7 ਦਿਨ ਲੰਘਾ ਦੇਵੇ, ਕਿਸੇ ਵੀਰ ਭੈਣ ਭਰਾ ਨੂੰ ਮੁਸ਼ਕਲ ਨਾ ਆਵੇ ਕਿਸੇ ਗੱਲ ਦੀ, ਤੇ ਪਰਮਾਤਮਾ ਕਿਰਪਾ ਕਰੇ। ਤੇ ਹੋਰ ਮੇਰੇ ਵੀਰ ਭੈਣ ਭਰਾ ਸਾਰੇ ਠੀਕ ਠਾਕ ਨੇ? ਜਿਹੜੇ ਮੇਰੇ ਨਵੇਂ ਜੁੜੇ ਵੀਰ ਭੈਣ ਭਰਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਉਹਨਾਂ ਨੂੰ ਤਰੱਕੀ ਬਖਸ਼ੇ ਜੀ। ਤੇ ਵੀਰੋ, ਅਸੀਂ ਹੌਲੀ ਹੌਲੀ ਨਾ ਬਾਹਰ ਨੂੰ ਵਧਾਂਗੇ, ਪਰ ਹਜੇ ਨਾ ਥੋੜ੍ਹਾ ਜਿਹਾ ਧੁੱਪ ਵੀ ਜ਼ਿਆਦਾ, ਇੱਕ ਬੱਚਿਆਂ ਦਾ ਸਮਾਂ ਥੋੜ੍ਹਾ ਹੁੰਦਾ ਬੱਚਿਆਂ ਕੋਲੇ, ਉਹ ਆਉਂਦੇ ਆ, ਫਿਰ ਉਹ ਸਕੂਲ ਦਾ ਕੰਮ ਕਰਦੇ ਆ, ਫਿਰ ਉਹ ਆਪਦਾ ਘੰਟਾ ਖੰਡ ਖੇਡਣ ਦਾ ਲਾਲਚ ਵੀ ਕਰਦੇ ਆ ਵੀ ਅਸੀਂ ਖੇਡਣਾ। ਫਿਰ ਉਹਨਾਂ ਨੂੰ ਕਹੀਦਾ ਵੀ ਚੱਲ ਸਵੇਰੇ 7:15 ਵਜੇ ਜਾਂਦੇ ਆ, 2 ਕੁ ਵਜੇ ਆ ਜਾਂਦੇ ਆ, ਤੇ ਫਿਰ ਚਾਹ ਪਾਣੀ ਪੀਣ ਤੇ ਘੰਟਾ ਖੰਡ ਉਹ ਲੰਘ ਜਾਂਦਾ। ਫਿਰ ਉਹਨਾਂ ਦਾ ਕੰਮ ਧੰਦਾ ਕਰਦੇ ਆ, 2 ਘੰਟੇ ਉਹ ਮਰ ਜਾਂਦੇ ਆ, 5, 6, 6:30 ਵੱਜ ਜਾਂਦੇ ਆ। ਸੋ ਇਸ ਕਰਕੇ ਫਿਰ ਮੁੜ ਕੇ ਬਲੌਗ ਬੜਾ ਲੇਟ ਹੁੰਦਾ, ਤੇ ਤਾਂ ਕਰਕੇ ਸਾਡਾ ਵੀ ਐਂ ਔਖਾ ਹੋ ਜਾਂਦਾ। ਕੋਈ ਗੱਲ ਨਹੀਂ, ਅਸੀਂ ਜ਼ਰੂਰ ਪ੍ਰੋਸੈਸ ਹੋਰ ਵਧਾਵਾਂਗੇ, ਵਧੀਆ ਤੋਂ ਵਧੀਆ ਪ੍ਰੋਸੈਸ ਵਿਖਾਇਆ ਕਰਾਂਗੇ ਤੁਹਾਨੂੰ। ਤੇ ਸਿਰਫ 2-4 ਦਿਨ ਦੀ ਗੱਲ ਹੈ। ਤੇ
ਬੰਦ ਕਰ, ਪੱਖਾ ਬੰਦ ਕਰਿਓ।
ਹੁਣ ਕਰਮਜੀਤ ਨੂੰ ਲੱਗ ਗਿਆ ਪਾਲਾ, ਹੁਣ ਮੈਂ ਪੱਖਾ ਬੰਦ ਕਰ ਦਿਆਂ, ਕਿਉਂ ਅੱਜ ਇਹਨੂੰ ਕੱਲੀ ਨੂੰ ਆਲੂ ਥੋੜ੍ਹੇ ਜਿਹੇ ਸੈੱਟ ਕਰਨੇ ਪੈਂਦੇ ਆ। ਆਹ ਲਓ ਜੀ। ਤੇ ਹੁਣ ਇੱਕ ਬੱਚਾ ਪਤਾ ਨਹੀਂ ਇੱਧਰ ਪੜ੍ਹਨ ਗਿਆ, ਨਹੀਂ, ਇੱਕ ਉਹਦਾ ਤਾਂ ਬੈਗ ਇੱਥੇ ਪਿਆ ਨਾ, ਕੁੜੀ ਗਈ ਹੈ।
ਸੋਨੀ ਹੈ ਨੀ ਘਰੇ।
ਹਾਂ, ਤੇ ਇਸ ਕਰਕੇ ਵੀਰੋ, ਤੁਹਾਡੇ ਸਿਰ ਤੇ ਹੈ, ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਠੀਕ ਹੈ ਜੀ, ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਹੋਰ ਵੀ ਅਸੀਂ ਹੁਣ ਇਹ ਪ੍ਰੋਗਰਾਮ ਬਣਾਇਆ ਵੀ ਜਿੱਥੇ ਵੀ ਹੁਣ ਅਸੀਂ ਜਾਵਾਂਗੇ, ਅਸੀਂ ਪੂਰੀ ਵੀਡੀਓ ਬਣਾਵਾਂਗੇ, ਯਾਨੀ ਕਿ ਮੰਨ ਲਓ ਪੂਰਾ ਬਲੌਗ ਬਣਾਵਾਂਗੇ। ਕਈ ਵਾਰੀ ਬੱਚੇ ਦੇ ਹੱਥ 'ਚ ਨਾ ਸਾਨੂੰ ਡਰ ਲੱਗਦਾ ਕੋਈ ਝਪੱਟ ਨਾ ਮਾਰ ਲੇ, ਪਰ ਉਹ ਜੀ ਹੁਣ ਕੋਈ ਆਵਾਜਾਈ 'ਚ ਸਾਨੂੰ ਹੁਣ ਕੋਈ ਡਰ ਨਹੀਂ ਗਾ, ਹੈ ਨਾ, ਤੂੜੀ ਤੱਡ ਬਣਾਉਂਦੇ ਆ। ਪਰ ਅਸੀਂ ਜਾ ਰਹੇ ਆ ਇੱਕ ਦੋ ਦਿਨਾਂ ਤੱਕ, ਤੇ ਤੁਹਾਨੂੰ ਸਾਰੇ ਵੀਡੀਓ ਪੂਰੀ ਵਿਖਾਇਆ ਕਰਾਂਗੇ। ਤੇ ਹੁਣ ਇੱਧਰ ਆਲੂ ਵੀ ਛਿੱਲੀ ਜਾ ਰਹੇ ਆ ਤੇ ਹੰਬੀ ਵੀ ਜਾ ਰਹੇ ਆ, ਤੇ ਮੈਂ ਇੱਕ ਤੁਹਾਨੂੰ ਆਲੂ ਖਾ ਕੇ ਵੀ ਵਿਖਾਉਣਾ, ਖਾਣੇ ਵੀ ਚਾਹੀਦੇ ਆਲੂ।
ਮਨਵੀਰਾ ਵੀ ਆ ਗਿਆ।
ਮਨਵੀਰ ਆਲੂ ਖਾਊ? ਇਹ ਬੇਟਾ ਆਲੂ ਖਾਊ?
ਯੈਸ ਪਾਪਾ ਜੀ।
ਹੈਂ?
ਯੈਸ ਪਾਪਾ ਜੀ।
ਆਲੂ ਖਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ।
ਹੈਂ?
ਜਿੱਥੇ ਵੀ ਤੁਸੀਂ ਹੋਵੋਗੇ।
ਰਾਜੀ ਖੁਸ਼ੀ ਹੋਵੋਗੇ। ਨੇੜੇ ਜਾ ਕੇ ਕਹੀਦਾ ਹੁੰਦਾ ਪੁੱਤ। ਤੇ ਹੁਣ ਫਿਰ ਆਪਣਾ ਕੰਮ ਕਿੰਨਾ ਕੁ ਰਹਿ ਗਿਆ ਕੰਮ ਤੇਰਾ? ਅਜੇ ਕਿੰਨਾ ਕੁ?
ਵਾਹਵਾ ਪਿਆ।
ਉਹ ਜੋ ਵਾਹਵਾ ਪਿਆ। ਇਹ ਪੁੱਤ ਆਉਂ ਆ ਨਾ, ਅਜੇ ਅਪ੍ਰੈਲ, ਮਈ, ਜੂਨ ਚ ਛੁੱਟੀਆਂ ਹੋਣਗੀਆਂ, ਮੈਨੂੰ ਚੰਗਾ ਗਰਮੀ ਕਰਕੇ ਇਹਨਾਂ ਨੂੰ ਪਹਿਲਾਂ ਹੋਣਗੀਆਂ।
ਇੱਕ ਮਹੀਨੇ ਹੀ ਆ।
ਇੱਕ ਮਹੀਨਾ ਹੀ ਆ? ਅੱਛਾ।
ਖਾ ਲਾ ਆਲੂ।
ਨਹੀਂ ਤੇ ਇੱਕ ਮਹੀਨੇ ਦੀਆਂ ਹੀ ਆ। ਤੈਨੂੰ 15 ਕੁ ਨੂੰ ਤਾਂ ਮਿਲ ਹੀ ਜਾਣੀਆਂ, ਜੇ ਗਰਮੀ ਬਾਹਲੀ ਵੱਧ ਗਈ।
ਦੇਖੋ ਆਲੂ ਕਿੰਨੇ ਚੱਲਦੇ। ਸਵਾਦ।
ਤੇ ਚੱਕ ਦੇ ਫੱਟੇ ਆ, ਕਰਦੇ ਕੰਮ ਕਿ ਅਜੇ ਤੇਰਾ ਕੋਈ ਪੜ੍ਹਾਉਣ ਵਾਲਾ ਨਹੀਂ ਜੁਗਾੜ ਬਣਿਆ ਅਜੇ?
ਨੂਨ ਲੈ ਲਾ ਮਨੀ। ਨੂਨ। ਨੂਨ ਲੈਣਾ ਨੂਨ?
ਜਦੋਂ ਟੂਟੀ ਆ ਗਈ ਨਾ, ਮੇਰੇ ਨਾਲ ਤਾਂ ਬੋਤਲਾਂ ਭਰਾ ਦੀ, ਨਾਲੇ ਆਪਾਂ ਨਾ ਉੱਥੇ ਟੱਬ ਭਰ ਕੇ ਰੱਖਣਾ। ਉੱਥੇ ਨਾ ਵਾਧੂ ਘਾਟੂ ਕਿਹੜਾ ਲੀੜਾ ਜਿਹੜੀਆਂ ਕੂੜਾ, ਉਹ ਸਾੜਨੇ ਆਪਾਂ। ਜਿਹੜੇ ਤੇਰੀ ਮੰਮੀ ਨੇ ਇਕੱਠੇ ਕੀਤੇ ਆ, ਉਹ ਲੀੜਾ ਵਤੀੜਾ ਆਈਆਂ, ਸਿਉਂ ਕੇ ਲੀੜੇ, ਉਹ ਸਾੜਨੇ ਆ, ਕੁਛ ਵਾਧੂ ਘਾਟੂ ਸਮਾਨ ਪਿਆ, ਉਹ ਸਾੜਨਾ। ਕਿਆ ਬਾਤ ਆ ਯਾਰ, ਹੈ ਨਾ?
ਮਨੀ ਤਾਂ ਰੋਟੀ ਨਹੀਂ ਰੱਜ ਕੇ ਖਾ ਕੇ ਆਇਆ ਮੁੰਡਾ ਤਾਂ ਸਕੂਲੇ ਵੀ।
ਮੈਂ ਤਾਂ ਆਪਣੀ ਰੋਟੀ ਸ਼ਾਮ ਨੂੰ ਖਾਣੀ ਬਸ।
ਅੱਜ ਆਲੂ ਵਾਲੇ ਪਰੌਂਠੇ ਲੈਣਗੇ।
ਹੈਂ?
ਅੱਜ ਆਲੂ ਵਾਲੇ ਪਰੌਂਠੇ ਲੈਣਗੇ।
ਆਲੂ ਵਾਲੇ ਪਰੌਂਠੇ ਲੈਣਗੇ।
ਤੁਸੀਂ ਫਰਮਾਇਸ਼ ਕਰੋ ਜਿਹੜੇ ਕਾਸੇ ਦੀ ਕਰੋਗੇ, ਉਹੀ ਬਣਾ ਦੂੰਗੀ।
ਉਹ ਪਰੌਂਠੇ ਨਾ ਤੜਕੇ ਸਵਾਦ ਸਹੀ ਰਹਿੰਦੇ ਆ।
ਦਹੀਂ ਨਹੀਂ ਲਿਆਂਦਾ ਜਾਣਾ ਪੁੱਤ।
ਦਹੀਂ ਦਾ ਆਹ ਕਿਟਲੀ ਚ ਪਾਣੀ ਪਾ ਕੇ ਕਿਟਲੀ ਚ ਲੈ ਲਾ, ਇੰਨਾ ਔਖਾ ਨਾ ਵਿੱਚ।
ਕਿਟਲੀ 'ਚ ਵੀ ਠੰਡਾ ਏ।
ਤੂੰ ਨਾ ਹੁਣ ਇਹ ਬੋਤਲ ਕੱਢ ਲਈ ਆ ਹਨਾ, ਤੂੰ ਮੇਰਾ ਪੁੱਤ ਆਓ ਕਰ ਕੰਮ ਇੱਕ, ਉਹ ਜਿਹੜੀਆਂ ਬੋਤਲਾਂ ਪਈਆਂ ਨਾ, ਉਹ ਭਰ ਕੇ ਲਾ ਦੇ ਇੱਥੇ ਵਿੱਚ, ਤਾਂ ਕਿ ਆਪਾਂ ਨੂੰ ਪਾਣੀ ਦਾ ਸਟਾਕ ਜਿਹੜਾ ਵੱਧ ਪਿਆ ਰਹੂਗਾ।
ਜਾਂ ਐਂ ਕਰ, ਡੱਬਾ ਹੀ ਮੇਰੇ ਕੋਲੇ ਰੱਖ ਦੇ, ਮੈਂ ਭਰ ਦਿੰਦੀ ਆ। ਲੈ ਇੱਥੇ ਰੱਖ ਦੇ ਮੇਰੇ ਕੋਲੇ ਡੱਬਾ, ਮੈਂ ਭਰ ਦਿੰਦੀ ਆ ਮੈਂ ਤਾਂ।
ਪਾਸੇ ਲੈ ਜਾ, ਪਾਸੇ ਲੈ ਜਾ, ਪਾਣੀ ਵਿੱਚ ਨਾ ਡੋਲ, ਪਾਸੇ ਲੈ ਜਾ।
ਡੱਬਾ ਇੱਥੇ ਰੱਖ ਦੇ, ਹੌਲੀ ਹੌਲੀ। ਭਾਰਾ ਹੈ ਨਾ।
ਮੈਂ ਕਿਹਾ ਕਿਆ ਗੱਲ ਬਣ ਗਈ ਯਾਰ, ਕਿਆ ਬਾਤ ਹੈ ਨਾ। ਬਸ ਜੇ ਦੋ ਆਲੂ ਖਾ ਲਿਆ, ਉਹ ਜਾਂ ਕੁਲਚਾ ਖਾ ਲਿਆ।
ਹੌਲੀ ਹੌਲੀ।
ਡਾਕਟਰ ਕਹਿੰਦੇ ਆ ਵੀ ਵੱਧ ਤੋਂ ਵੱਧ ਖਾਓ ਵਾਸਤੇ।
ਬੱਚਿਆਂ ਨੂੰ ਤਾਂ ਵੈਸੇ ਚੰਗੇ ਹੁੰਦੇ ਆ ਨਾ।
ਹੂੰ।
ਬੱਚਿਆਂ ਨੂੰ ਤਾਂ ਚੰਗੇ ਹੁੰਦੇ ਆ ਨਾ ਆਲੂ।
ਲੂਣ ਖਾਓ ਦੋ ਦੋ ਚਮਚੇ, ਡੇਢ ਡੇਢ ਚਮਚਾ।
ਓ ਇੰਨਾ ਨੂਣ।
ਪਾਪਾ, ਪਾਪਾ ਜੀ, ਅਜੇ ਤੱਕ ਜੀ ਮੈਨੂੰ ਤਾਂ ਫੋਨ ਨਹੀਂ ਆਇਆ।
ਉਹ ਆ ਜਾਊਗਾ ਪੁੱਤ, ਹੌਲੀ ਹੌਲੀ ਆਊਗੀ ਉਹ।
ਅੱਜ ਤਾਂ ਜੀ ਲਾ ਅੱਜ ਤਾਂ ਉਹਨਾਂ ਨੇ ਜੀ ਲਾ ਲਿਆ।
ਹੋਰ ਭਰਾਵੋ, ਆਪਾਂ ਭੈਣ ਭਰਾਵਾਂ ਬਹੁਤ ਹੀ ਖੁਸ਼ ਹੈ, ਬਹੁਤ ਹੀ ਵਧੀਆ ਮਨ ਖੁਸ਼ ਹੁੰਦਾ ਤੁਹਾਡੇ ਨਾਲ ਗੱਲਾਂ ਕਰਕੇ। ਠੀਕ ਹੈ ਜੀ, ਕਮੈਂਟ ਵੀ ਪੜ੍ਹ ਕੇ ਬਹੁਤ ਸੋਹਣਾ, ਸਾਨੂੰ ਬਹੁਤ ਮਨ ਬਹੁਤ ਖੁਸ਼ ਹੁੰਦਾ। ਪਰਮਾਤਮਾ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਪਰ ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੀ ਸਪੋਰਟ, ਠੀਕ ਹੈ ਜੀ, ਤੁਹਾਡਾ ਹੌਸਲਾ ਹੀ ਬਹੁਤ ਕਾਫੀ ਹੈ। ਤਾਂ ਕਰਕੇ ਨਵੇਂ ਜਿਹੜੇ ਜੁੜੇ ਭੈਣ ਭਰਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਭੈਣ ਭਰਾ ਸਾਡੇ ਨੂੰ ਜੁੜ ਕੇ ਸਾਨੂੰ ਅੱਗੇ ਵਧਾ ਰਹੇ ਆ। ਜਿਹੜੇ ਮੇਰੇ ਵੀਰ ਪਹਿਲਾਂ ਜੁੜੇ ਆ, ਉਹ ਵੀ ਸਾਨੂੰ ਬਹੁਤ ਸਪੋਰਟ ਕਰਦੇ ਆ ਅਗਾਂਹ ਵਧਾਉਣ ਦੀ, ਹੈ ਨਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਹੁਣ ਗਰਮੀ ਥੋੜ੍ਹੀ ਜਿਹੀ ਵੱਧਦੀ ਵੀ ਜਾਣੀ ਹੈ ਤੇ ਪਾਣੀ ਡੁੱਲਣਾ ਨਹੀਂ ਚਾਹੀਦਾ ਬਈ, ਪਾਣੀ ਕੀਮਤੀ ਕੀਮਤੀ ਹੈ। ਇਹ ਐਡੀ ਕੀ ਬੋਤਲ ਹੀ ਹਿਸਾਬ ਲਾ ਲਾ, ਇਹਦਾ ਹਜੇ ਕਿਹੜੀ ਚੀਜ਼ ਹੈ। ਉਹ ਪਤਲੀ ਬੋਤਲ ਹੁੰਦੀ, 20 ਰੁਪਈਆਂ ਦੀ ਦਿੰਦੇ ਉਹ।
ਤੁਸੀਂ ਟੱਕਰ ਲਾਤੀ ਉਹ ਪਾਣੀ ਤਾਂ ਚੱਲਿਆ।
ਟੱਕਰ ਕਾਹਦੇ ਨਾਲ ਲੱਗ ਗਈ? ਟੱਕਰ ਤੋਂ ਤਾਂ ਮੈਂ ਤਾਂ ਬਹੁਤ ਲੰਘੇ ਬਹੁਤ ਥੋੜੇ ਦੋ ਘਰ ਉੱਤੇ ਦੂਰ ਦੀ ਹੈ। ਤੇ ਜੀ ਹੁਣ ਮੇਰਾ ਕੰਮ ਹੈਗਾ ਨਿਬੜਿਆ। ਪਾਣੀ ਦੀ ਭਰਨੀ ਇੱਕ ਗੈਲਣ ਤੇ ਟੈਂਕੀ ਭਰਨੀ ਆ, ਉੱਥੇ ਬੋਰੀ ਖਿੱਚ ਕੇ ਉੱਥੇ ਲਿਜਾਣੀ ਆ, ਉਹਨੂੰ ਅੱਗ ਲਾਉਣੀ ਆ। ਅੱਗ ਲਾ ਕੇ ਉਹ ਪਾਣੀ ਦਾ ਪ੍ਰਬੰਧ ਪੂਰਾ ਕਰਕੇ ਉੱਥੇ ਬਾਹਰ ਢਾ ਕੇ ਜਦੋਂ ਉਹ ਮੱਚ ਗਈ ਹੈ।
ਹਾਂ, ਬੋਤਲ ਕਰੋ ਨੇੜੇ। ਬੋਤਲ।
ਨਹੀਂ ਬਈ, ਮੈਂ ਜਦੋਂ ਕੱਲਾ ਭਰਦਾ ਹੁੰਦਾ ਸੀ, ਮੇਰੇ ਨਾਲ ਕੋਈ ਕਰਾਉਂਦਾ ਹੁੰਦਾ ਸੀ? ਦੱਸੋ। ਕੱਲਾ ਚੱਕ ਕੇ ਲਾਉਂਦੇ, ਆਪੇ ਚੱਕੋ ਬਈ, ਕਿਵੇਂ ਚੱਕੋ? ਹਾਂ, ਮਾੜਾ ਮੋਟਾ ਗਾਂਹ ਤੁਰ ਫਿਰ ਲਿਆ ਕਰ। ਹਾਂ, ਰਹਿ ਜਾਏਗੀ ਤੁਰਨੋਂ ਫਿਰਨੋਂ ਥੋੜਾ ਮਾੜਾ ਇਹ ਵਰਜਿਸ਼ ਕਰਿਆ ਕਰੋ ਐ।
ਲੈ ਦੱਸ, ਜਿਹਨੂੰ ਵਰਜਿਸ਼ ਦਾ ਨਾਂ ਲੈਂਦੇ ਆ ਤੇ ਹੱਸਦੇ ਆ।
ਕਿਟਲੀ ਵੀ ਲੈ ਆਓ।
ਕਿਟਲੀ ਤਾਂ ਪਾਣੀ ਹੈਗਾ।
ਜਿਹੜਾ ਵਧੂਗਾ ਆਪਾਂ ਕੱਢ ਦਿਆਂਗੇ, ਡੱਬਾ ਭਰਿਆ ਭਰ ਲਾਂਗੇ।
ਇਹਦੇ ਚ ਤਾਂ ਲੱਸੀ ਆ, ਇਹਦੇ ਚ ਪਾਣੀ ਆ।
ਕਿੰਨੀ ਪੂਣੀ?
ਪੂਣੀ ਆਣੀ ਦਾ ਤਾਂ ਘੋਕ ਕੇ ਪਤਾ ਲੱਗੂਗਾ ਵੀ ਕਿੰਨੀ ਆਉਣੀ ਹੈ। ਨਾਲੇ ਮੈਂ ਕਿਹਾ ਇੱਥੇ ਪਾਣੀ ਡੋਲਿਆ ਨਾ ਕਰੋ, ਤੁਸੀਂ ਵੀਰ ਵੀਰ ਕੇ ਪਾਣੀ ਡੋਲਦੇ ਹੋ ਨਾ, ਕਿ ਜਦ ਜਦ ਕੇ ਡੋਲਦੇ ਆ।
ਨਹੀਂ, ਮਨਵੀਰ ਡੋਲ ਗਿਆ।
ਮੈਂ ਹੁਣ ਮਨਵੀਰ
ਪੀਂਦਾ ਸੀ ਨਾ ਭਰ ਕੇ।
ਮੈਂ ਲਿਆਉਣਾ ਬਰਾ ਪੋਚਾ। ਕਿੱਥੇ ਗਿਆ ਉਹ? ਆਵੇ, ਮੈਂ ਪੋਚੇ ਦਾ ਨਾਂ ਲਿਆ ਤਾਂ ਹੁਣੇ ਕੌਡੀ ਟੇਢੀ ਕਰਤੀ ਪਾਣੀ ਵਾਲੀ। ਨਾ ਆਏ ਨਾ ਲਿਆ ਕਰੋ ਆਏ ਮੇਰੇ ਨਾ ਖੜਕਾ ਨਾ ਕਰ। ਮਨੀ, ਮਨੀ, ਇਹਦੇ ਆਵਾਜ਼ ਦੀ ਆਉਂਦੀ ਆ ਫਰਸ਼ ਦੇ। ਬਈ ਆ ਮੈਨੂੰ ਮੈਂ ਲਈਆਂ ਸੀ ਜੀ ਆਨਲਾਈਨ ਬੋਤਲਾਂ ਮੰਗਾਈਆਂ ਸੀਗੀਆਂ ਇਹ ਪਾਣੀ ਠੰਡਾ ਕਰਨ ਵਾਸਤੇ। ਮੈਨੂੰ ਇਹਦਾ ਕੋਈ ਖਾਸ ਫਾਇਦਾ ਤਾਂ ਹੈ ਨਹੀਂਗਾ।
ਮੈਂ ਤਾਂ ਠੰਡਾ ਹੀ ਨਹੀਂ ਕਰਦੀ ਵੈਸੇ, ਡੁਪਲੀਕੇਟ ਓਰੀਜਨਲ ਨਹੀਂ।
160 ਰੁਪਈਆਂ 'ਚ ਤੈਨੂੰ ਦੱਸ ਵੀ ਉਹ ਕਿੱਡੀ ਕਿਹੜੀ ਕੰਡੀਸ਼ਨ ਵਾਲੀ ਬੋਤਲ ਦੇ ਦੇਵੇ। 160 ਵਾਲੀਆਂ ਦੋ ਆਈਆਂ। ਹੈਂ, ਤੇ 80-80 ਰੁਪਈਏ ਬੋਤਲ ਪੈ ਗਈ। ਉਹ ਮੈਂ ਬਾਹਰ 'ਚ ਬੈਠਾ, ਭਾਈ ਮੇਰੇ ਕੋਲੇ ਆ ਕੇ ਰੁਕ ਗਿਆ। ਭਾਈ ਆਂਹਦਾ ਕਿ ਭਾਈ ਸਤਿ ਸ੍ਰੀ ਅਕਾਲ। ਨਾ ਸੱਚ ਅੰਕਲ ਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਆਂਹਦਾ ਅੰਕਲ ਜੀ ਗੁਰਪਿਆਰ ਕੌਰ, ਗੁਰਪ੍ਰੀਤ ਸਿੰਘ, ਇਹੀ ਘਰ? ਹਾਂ ਭਾਈ ਇਹੀ ਹੈ। ਮੈਂ ਕਿਹਾ ਵੀ ਜ਼ਿਆਦਾ ਕੋਈ ਇਹਦਾ ਸਕੂਲ ਸਕਾਲ ਤੋਂ ਆਇਆ ਹੋਊਗਾ। ਮੈਨੂੰ ਆਂਹਦਾ ਨਾ ਤੁਹਾਨੂੰ ਦੋ ਗਿਫਟ ਆਏ ਆ। ਨਾ ਗਿਫਟ ਸੱਚ, ਵਾਹਿਗੁਰੂ, ਗਿਫਟ ਕਹੀ ਜਾਂਦੇ।
ਪਾਰਸਲ ਆਏ। ਪਾਰਸਲ।
ਪਾਰਸਲ। ਮੈਂ ਕਿਹਾ ਬਈ ਕੱਢ ਕੇ ਕੀ ਆਣਾ, ਮੈਨੂੰ ਦੋ ਬੋਤਲਾਂ ਕੱਢ ਕੇ ਫੜਾਈਆਂ, ਮੈਨੂੰ ਆਂਹਦਾ 160 ਰੁਪਈਏ ਲਿਆ। ਮੈਂ ਕਿਹਾ ਵੀ ਕੀਤਾ ਕੀ ਨੇ ਆਨਲਾਈਨ? ਮੈਂ ਨੰਨੂ ਨੂੰ ਪੁੱਛਿਆ, ਮੈਂ ਕਿਹਾ ਵੀ ਐਡੀ ਛੇਤੀ ਤਾਂ ਆਨਲਾਈਨ ਤੁਸੀਂ ਕਿਵੇਂ ਮੰਗਾ ਲਿਆ? ਕਹਿੰਦੀ ਹਾਂ ਡੈਡੀ, ਮੈਂ ਅੰਦਰ ਬਹਿ ਕੇ ਉਹਦੇ ਆਨਲਾਈਨ ਕਰ ਦੇਣਾ। ਮੈਂ ਕਿਹਾ ਵਾਹ ਭਾਈ ਵਾਹ। ਫਿਰ ਮੈਂ ਤਾਂ ਆਨਲਾਈਨ ਉਹ ਐਪ ਜਿਹਾ ਘਟਾਇਆ, ਮੈਂ ਕਿਹਾ ਆਪਾਂ ਇਹ ਆਨਲਾਈਨ ਅੰਦਰ ਬੈਠੇ ਕਰ ਦਿਆ ਕਰਨਗੇ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਰਨਾ, ਅਗਲੇ ਨੇ ਸਮਾਨ ਲੈ ਕੇ ਇੱਥੇ ਆਇਆ ਕਰਨਾ। ਮੈਂ ਕਿਹਾ ਇਹ ਵੀ ਗਾਇਬ ਕਰ ਦਿਓ ਇਹਨੂੰ, ਮੈਨੂੰ ਹੁਣ ਨਾ ਵਿਖਾਇਓ ਇਹਨੂੰ। ਸੋ ਜਿਹੜਾ ਮਾੜਾ ਮੋਟਾ ਨਾ ਜਿਹੜਾ ਪਾਣੀ ਪੂਣੀ, ਫੂ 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 ਭਾਈ ਲੈ ਮਾੜਾ ਹੈ ਤੇ। ਯੈਸ।
ਦੇਖੋ, ਮੈਂ ਪਾਣੀ ਰੱਖਣਾ ਹਜੇ।
ਯੈਸ। ਪਿਆ ਪਾਣੀ ਪਾ ਇੱਥੇ ਥੋੜ੍ਹਾ, ਥੋੜ੍ਹਾ ਜਿਹਾ ਪਾਣੀ ਪਾ ਪੀਣ ਨੂੰ।
ਠੀਕ ਆ? ਗਲਾਸ ਦੋ।
ਹਨਾ, ਤੇਹ ਬਹੁਤ ਲੱਗਦੀ ਅੱਜ, ਪਤਾ ਨਹੀਂ ਕਾਹਤੋਂ।
ਗਰਮੀ ਆ।
ਯਾਰ ਮੇਰੇ ਨਾ ਮੱਛਰ ਪਿਆ ਬਹੁਤ ਦਿਨਾਂ ਦਾ, ਤੇ ਮੱਛਰ ਲੱਗ ਪਏ ਦਾ ਅੱਜ ਪਤਾ ਲੱਗਦਾ ਵੀ ਅੱਜ ਮੱਛਰ ਪਿਆ। ਐ ਨਾ, ਨਾ, ਨਾ। ਮੱਚਦਾ ਬਹੁਤ ਆ ਯਾਰ ਐਨਕਾਂ। ਉਹ ਦੂਜੀਆਂ ਐਨਕਾਂ ਲਾ ਲਈਦੀਆਂ ਨਾ, ਉਹਦੇ ਨਾਲ ਐਂ ਲੱਗਦਾ ਵੀ ਜਿਵੇਂ ਮੂਹਰੇ ਟੋਆ ਹੀ ਟੋਆ ਤੁਰਿਆ ਜਾਂਦਾ। ਹਾਂ।
ਐਨਕ ਲਾ ਲਿਆ ਕਰੋ।
ਮਹਾਰਾਜ ਐਨਕਾਂ ਤੋਂ ਤਾਂ ਅਜੇ ਬਖਸ਼ੀ ਰੱਖੇ ਸੱਚੇ ਪਾਤਸ਼ਾਹ। ਜਿੱਦੇ ਆਪਣੇ ਐਨਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨਾ, ਉਦੇ ਸਮਝ ਲਾ ਵੀ ਆਪਾਂ ਦੂਰ ਦੁਰਾਡੇ ਨਹੀਂ ਜਾ ਸਕਦੇ। ਜੇ ਪਾਣੀ ਨਾ ਹੋਵੇ ਤੇ ਲਾਈਟ ਨਾ ਹੋਵੇ ਤੇ ਕੀ ਹੋਊਗਾ? ਹੈਂ? ਪਾਣੀ ਨਾ ਹੋਵੇ, ਲਾਈਟ ਨਾ ਹੋਵੇ, ਕੀ ਹੋਊਗਾ?
ਇਹ ਆਉਂਦਾ ਮਹਾਰਾਜ ਦੇ ਹੋਊਗਾ ਭਾਈ, ਆਉਂਦਾ ਮਹਾਰਾਜ ਦਾ ਕੋਟਾ ਰੱਖਿਆ ਹੋਇਆ ਉਹਨਾਂ ਦਾ। ਲੈ ਵੀ ਬਸ।
ਹਾਂ।
ਓਕੇ ਆ। ਹੁਣ ਮੈਂ ਉੱਥੇ ਡਾਹੁਣਾ ਜਾ ਕੇ ਉਹ ਰੱਖਣਾ ਟੱਬ।
ਲਸਣ ਵੀ ਪੱਟ ਲੋ।
ਮੈਂ ਤਾਂ ਨਾ ਆਉਂਦੇ ਵਿਸਾਖ ਚ ਪੱਟ ਲਾਂਗੇ।
ਹੁਣ ਤਾਂ ਵਿਸਾਖ ਆ ਗਿਆ, ਲਸਣ ਪੱਟ।
ਓਏ, ਆਉਂਦੇ ਵਿਸਾਖ ਚ ਪੱਟੀ ਜਾਂਦਾ, ਸਾਲ ਤਾਂ ਰੱਖੀ ਦਾ ਹੁੰਦਾ ਹੈ। ਵੀਰ, ਉੱਥੇ ਹੈਗੇ ਕੀੜੇ ਹਨਾ ਵੀ, ਕੀੜਿਆਂ ਤੋਂ ਲੱਗਦਾ ਡਰ, ਆਪਾਂ ਤੋਂ ਤਾਂ ਨਹੀਂ ਜਾਣਾ ਭੱਜਿਆ।
ਕੁਛ ਨਹੀਂ ਕਹਿੰਦੇ, ਔਰ ਆਪਣੇ ਘਰ ਦੇ ਕੀੜੇ ਆ।
ਲੈ, ਘਰ ਦੇ ਕੀੜੇ, ਘਰ ਦੇ ਕੀੜੇ ਨੂੰ ਕਹ ਤੂੰ ਰੱਖੇ ਵੇ। ਚੱਲ ਲਾ ਡਾਹ ਪੀੜ੍ਹੀ ਬਹਿ, ਤੂੰ ਪੱਟੀ ਚੱਲ ਤੇ ਮੈਂ ਉਹ ਗੁੱਟੀਆਂ ਬਣਾ ਕੇ ਗਾਂਹ ਲਈ ਆਉਣਾ।
ਪਾਣੀ ਡੁੱਲ ਗਿਆ।
ਤੂੰ ਡੋਲੀ ਜਾਣਾ ਕੰਮ ਵੇਖ ਲਓ ਉੱਥੇ। ਉਹ ਥੱਲੇ ਰੱਖ, ਥੱਲੇ ਇਹਨੂੰ। ਹੁਣ ਜੇ ਮੈਂ ਗਿਆ ਆਲੂ ਆਲੀ ਨੂੰ, ਇਹਨਾਂ ਨੇ ਕਹਿਣਾ ਵੀ ਆਲੂ ਹੁਣ ਮੈਂ ਛਿੱਲੇ ਕੱਲੀ ਨੇ, ਤੇ ਮੇਰਾ ਕੱਲੀ ਦਾ ਹੱਕ ਬਣਦਾ ਨਾ।
ਖਾ ਲਓ, ਮੈਂ ਤਾਂ ਇੰਨੇ ਕਿਹੜਾ।
ਨਾ ਬਈ।
ਵਾਧੂ ਹੀ ਆ।
ਵੱਧ ਤੋਂ ਵੱਧ ਗੁੜ ਖਾਓ, ਵੱਧ ਤੋਂ ਵੱਧ ਪਾਣੀ ਪੀਓ।
ਗੁੜ, ਗਰਮੀ ਚ ਗੁੜ।
ਗਰਮੀ ਨੂੰ ਗਰਮੀ ਮਾਰਦੀ ਬਈ, ਸਹੀ ਗੱਲ ਆ। ਜਦੋਂ ਇਹ ਗਰਮ ਚੀਜ਼ਾਂ ਖਾਓ, ਬਾਹਲੀਆਂ ਇੰਨੀਆਂ ਨਾ ਗਰਮ ਖਾਓ। ਤੇ ਫਿਰ ਤਾਂ ਸਿਆਲਾਂ 'ਚ ਵੀ ਆਂਹਦੇ ਗਰਮ ਚੀਜ਼ਾਂ ਖਾਓ। ਹੁਣ ਜੇ ਮਾੜਾ ਜਿਹਾ ਪਾਣੀ ਠੰਡਾ ਪੀ ਗਏ, ਉੱਥੇ ਹੀ ਜਾਮ ਹੋ ਜਾਏਗਾ। ਹੁਣ ਮੈਂ ਅੱਜ ਮੈਂ ਕਿਤੇ ਨਾ ਜਮਾ ਨਹੀਂ ਸੁੱਤਾ, ਜਮਾ ਹੀ।
ਕਿਉਂ?
ਪਹਿਲਾਂ ਮੈਂ ਰੋਟੀ ਖਾਧੀ, ਰੋਟੀ ਖਾ ਕੇ ਮੈਂ ਬੈਲ ਵਾਲੇ ਨੂੰ ਉਡੀਕਦਾ ਰਿਹਾ, ਬੈਲ ਵਾਲੇ ਨਾ ਆਏ। ਫਿਰ ਬੈਲ ਵਾਲਾ ਤੋਂ ਨਵਾ ਦੂਜੇ ਤੋਂ ਉਡੀਕਦਾ ਰਿਹਾ ਪਲੰਬਰ ਨੂੰ, ਉਹ ਨਹੀਂ ਆਇਆ। ਉਹ ਜਦੋਂ ਉਹਨੇ ਮੈਨੂੰ ਫੋਨ ਲਾਇਆ ਮੈਂ ਆਉਣਾ, ਉਦੋਂ ਨੂੰ ਲਾਈਟ ਮੁੜ ਗਈ। ਸੋ ਹੁਣ ਮੈਂ ਉਹਨੂੰ ਫੋਨ ਲਾਊਂਗਾ ਲਾਈਟ ਆਈ ਤੋਂ। ਪਰ ਉਹ ਮੈਨੂੰ ਮਿਲਿਆ ਸੀ, ਉਹ ਮੈਨੂੰ ਕਹਿ ਤਾ ਸੀ, ਕਹਿੰਦਾ ਮੈਂ ਤੜਕੇ ਤੇਰੇ ਸੁਬਾਹ ਆ ਜਾਊਂਗਾ। ਗਾਂਹ ਵੇਖੋ ਆਵੇ ਕਿ ਨਾ। ਹੁਣ ਉਹ ਨਾਲੇ ਤਾਂ ਇਹ ਕੰਮ ਨਿਬੜ ਜੂਗਾ ਤੇ ਨਾਲੇ ਗੰਢੇ ਵੀ ਕੱਲ੍ਹ ਨੂੰ ਲੈਣੇ ਪੈਣੇ ਵੀ ਓਏ। ਗੰਢੇ ਜਵਾਬ ਦੇ ਚੱਲੇ। 100 ਰੁਪਈਏ ਦੇ 6 ਕਿਲੋ।
ਗੰਢੇ?
ਹਾਂ।
ਸਸਤੇ ਹੋ ਗਏ।
ਬੋਲ ਲਾ ਤੂੰ ਵੀ ਹੁਣ। ਚੁੱਪ ਕੀਤੀ ਨਾ ਰਹਿ। ਆਪ ਵੀ ਠਾਓ। ਬਾਤ ਇੱਥੇ ਕਰੋ। ਮੈਨੂੰ ਬੋਲਦਾ।
ਮੈਂ ਕੱਲੀ ਕਿਵੇਂ ਬਾਵਾਂ, ਮੈਂ ਕੱਲੀ ਕਿਵੇਂ ਬਾਵਾਂ, ਤੂੰ ਕੱਲੀ ਬਾਹ ਖਾ। ਆਹੋ। ਐਂ ਕਰ ਦੋ ਬਾਏ ਬਾਏ ਸਾਰੇ ਭੈਣ ਭਰਾਵਾਂ। ਉਹ ਮੈਂ ਜਦੋਂ ਗੇੜਾ ਕੱਢ ਕੇ ਆਵਾਂ, ਉਦੋਂ ਹੀ ਆਲੂ ਇੱਕ ਅੱਧਾ ਕੱਢ ਲੈਂਦੀ, ਜਦੋਂ ਆਵਾਂ ਉਦੋਂ ਹੀ ਆਲੂ ਕੱਢ ਲੈਂਦੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ।
ਤਾਂ ਹੈ।
ਬਹੁਤ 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 ਕੋਟ ਕੋਟ ਧੰਨਵਾਦ ਭੈਣਾਂ ਭਰਾਵਾਂ ਦਾ, ਠੀਕ ਹੈ ਜੀ, ਨਵੇਂ ਵੀਰਾਂ ਦਾ, ਜਿਹੜੇ ਨਵੇਂ ਵੀਰ ਸਾਡੇ ਨਾਲ ਜੁੜ ਚੁੱਕੇ ਹੋ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਕੱਲ੍ਹ ਨੂੰ ਮੈਂ ਜਾਊਂਗਾ ਬਾਹਰ, ਮੈਂ ਸਕੂਟਰੀ ਲੈ ਕੇ, ਭਾਵੇਂ ਮੈਨੂੰ ਜਾਣਾ ਪਵੇ, ਮੈਂ ਕੇਰਾਂ ਸਾਰੇ ਗੇੜਾ ਜ਼ਰੂਰ ਕੱਢ ਕੇ ਆਊਂਗਾ, ਕਣਕਾਂ ਵਿਖਾਊਂਗਾ, ਕਿੰਨੀਆਂ ਵੱਢੀਆਂ, ਕਿੰਨੀਆਂ ਰਹਿ ਗਈਆਂ, ਕਿੰਨੀ ਤੂੜੀ ਬਣਦੀ ਹੈ, ਕਿੱਥੇ ਕਿੱਥੇ ਤੂੜੀ ਬਣਾਈ ਜਾ ਰਹੇ ਹੈ। ਕੱਲ੍ਹ ਨੂੰ ਮੈਂ ਸਪੈਸ਼ਲ ਜਾਵਾਂਗਾ, ਠੀਕ ਹੈ ਜੀ। ਤੇ ਹੋਰ ਸਾਰੇ ਭੈਣ ਭਰਾ ਦਸਰਾ ਠੀਕ ਠਾਕ? ਅਸੀਂ ਵੀ ਠੀਕ ਠਾਕ ਆ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਨਾਲ ਮਿਲਾਂਗੇ। ਕਰਮਜੀਤ ਨੇ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਤਿਆਰ ਹੋ ਚੁੱਕੀ ਹੈ ਤੇ ਅੱਜ ਇਹਨੇ ਗੱਲਾਂ ਬਾਤਾਂ ਭੈਣੋ ਬਹੁਤ ਘੱਟ ਕੀਤੀਆਂ ਨਾ। ਭੈਣੋ, ਤੁਸੀਂ ਇਹਨੂੰ ਕਮੈਂਟ ਕਰਿਆ ਕਰੋ ਜ਼ਰੂਰ। ਇਹ ਨਾ ਉਵੇਂ ਫੇਰ ਹੋ ਗਈ ਇਹ, ਅੱਗੇ ਹੁਣ ਵਧੀਆ ਰੈਡ ਜੇ ਚੱਲੀ ਸੀਗੀ ਤੇ ਹੁਣ ਬੋਲਦੀ ਬੋਲਦੀ ਆਪੇ ਫੇਰ ਚੁੱਪ ਕਰ ਜਾਂਦੀ ਹੈ। ਤੇ ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਭੈਣਾਂ ਨੂੰ, ਤੁਸੀਂ ਭੈਣੋ ਜ਼ਰੂਰ ਇਹਨੂੰ ਕਮੈਂਟ ਕਰੋ, ਠੀਕ ਹੈ ਜੀ। ਤੂੰ ਵੀ ਕਹੋ ਵੀ ਇਹਨਾਂ ਨੂੰ ਕਹੋ ਵੀ ਫਿਰ ਸਾਡੇ ਨਾਲ ਵੀ ਗੱਲਾਂ ਬਾਤਾਂ ਕਰਿਆ ਕਰ, ਠੀਕ ਹੈ ਜੀ। ਮੈਂ ਤਾਂ ਆਪਦੇ ਭੈਣ ਭਰਾਵਾਂ ਨਾਲ, ਬਜ਼ੁਰਗ ਮਾਤਾਵਾਂ, ਬੱਚਿਆਂ ਨਾਲ ਕਰ ਲਈਆਂ। ਤੁਹਾਡੇ ਨਾਲ ਭੈਣਾਂ ਇਹਦਾ ਹੱਕ ਆ ਨਾ ਗੱਲ ਕਰਨ ਦਾ, ਤੁਸੀਂ ਜ਼ਰੂਰ ਕਮੈਂਟ ਕਰੋ। ਇਹਨੂੰ ਫੇਰ ਤੋਰੋ, ਇਹ ਫੇਰ ਦਬਦੀ ਜਾਂਦੀ ਹੈ। ਤੇ ਸੋ ਇਸ ਕਰਕੇ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।